ਦੋਸਤੋ, diljit dosanjh ਦੀ ਮੂਵੀ ਆ ਰਹੀ ਹੈ jatt and juliet three. Diljit Dosanjh Punjab ਦੇ ਵਿੱਚ ਆਏ ਹੋਏ ਨੇ ਅਤੇ ਫਿਲਮ ਦੀ ਪ੍ਰਮੋਸ਼ਨ ਦੇ ਵਿੱਚ ਬਹੁਤ ਜ਼ਿਆਦਾ ਬਿਜ਼ੀ ਨੇ ਤੇ ਜਗ੍ਹਾ ਜਗ੍ਹਾ ਦੇ ਵਿੱਚ ਫਿਲਮ ਦੀ ਪ੍ਰਮੋਸ਼ਨ ਦੇ ਲਈ ਜਾ ਰਹੇ ਨੇ। ਪੰਜਾਬ ਦੇ ਵਿੱਚ ਕਾਫੀ ਜਗ੍ਹਾ ਤੇ diljit dosanjh ਆਪਣੇ ਫੈਨਸ ਨੂੰ ਮਿਲੇ, ਪ੍ਰੈਸ ਕਾਨਫਰੰਸ ਕੀਤੀ। diljit dosanjh ਜਿੰਨਾ ਸੁਲਝਿਆ ਹੋਇਆ ਇਨਸਾਨ ਇੰਡਸਟਰੀ ਦੇ ਵਿੱਚ ਇਸ ਸਮੇਂ ਕੋਈ ਵੀ ਨਹੀਂ ਆ। diljit dosanjh ਕਦੇ ਵੀ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦਾ ਆ। ਇੱਕ ਕੰਟਰੋਵਰਸੀ ਹੋਣ ਲੱਗੀ ਸੀ, ਉਹ ਹੁੰਦੀ ਹੁੰਦੀ ਟਲ ਗਈ, ਸ਼ੁਕਰ ਕਰੋ। diljit dosanjh ਜਦੋਂ ਪ੍ਰੈਸ ਕਾਨਫਰੰਸ ਦੇ ਵਿੱਚ ਬੈਠੇ ਸੀ ਤਾਂ ਬੀ ਐਨ ਸ਼ਰਮਾ ਵੀ ਉਹਨਾਂ ਦੇ ਨਾਲ ਬੈਠੇ ਸੀ। ਬੀ ਐਨ ਸ਼ਰਮਾ ਨੇ ਕਹਿਤਾ ਬਈ diljit dosanjh ਨੇ ਹੁਣ ਬਾਲੀਵੁੱਡ ਨੂੰ ਪਿੱਛੇ ਛੱਡਤਾ ਆ।
Salman, Shah Rukh ਕਿੱਥੇ ਹੈ ਇਸ ਵੇਲੇ?
Very good, sir.
B N Sharma ਨੇ ਕਿਹਾ ਵੀ ਸਲਮਾਨ, ਸ਼ਾਹਰੁਖ ਕਿੱਥੇ ਨੇ, ਤਾਂ diljit dosanjh ਨੇ ਕਿਹਾ ਵੀ ਨਹੀਂ, ਇੱਦਾਂ ਨਹੀਂ ਕਹਿਣਾ। ਦਿਲਜੀਤ ਨੇ ਮਾਮਲੇ ਨੂੰ ਸੰਭਾਲ ਲਿਆ, ਕਿਉਂਕਿ diljit dosanjh salman khan ਅਤੇ shah rukh khan ਦੀ ਬਹੁਤ ਜ਼ਿਆਦਾ ਰਿਸਪੈਕਟ ਕਰਦਾ ਆ। ਜਦੋਂ ਅੰਬਾਨੀਆਂ ਦੇ ਵਿਆਹ ਦੇ ਵਿੱਚ shah rukh khan ਨੂੰ ਮਿਲੇ ਸੀ ਤਾਂ shah rukh khan ਵੀ diljit dosanjh ਦਾ ਫੈਨ ਆ, ਤੁਹਾਨੂੰ ਪਤਾ ਆ। ਦੋਸਤੋ, diljit dosanjh ਨੂੰ ਕਿਹਾ ਸੀ ਵੀ ਗਾਣਾ ਗਾ ਕੇ ਗਾ ਤੇ diljit dosanjh ਦੇ ਨਾਲ ਪਰਫੋਰਮ ਵੀ ਕੀਤਾ ਸੀ ਸਟੇਜ ਦੇ ਉੱਤੇ। ਸੋ diljit dosanjh ਇਸੇ ਕਰਕੇ ਬਹੁਤ ਡਾਊਨ ਟੂ ਅਰਥ ਆ ਤੇ ਇਸੇ ਕਰਕੇ diljit dosanjh ਨੇ ਮੁੱਦੇ ਨੂੰ ਸੰਭਾਲ ਵੀ ਲਿਆ। ਤੁਸੀਂ ਵੀਡੀਓ ਵੀ ਦੇਖ ਹੀ ਲਈ ਆ। ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ। ਮਿਲਦੇ ਹਾਂ ਹੋਰ ਅਪਡੇਟ ਲੈ ਕੇ। ਧੰਨਵਾਦ।